ਹੁਣ ਗੱਲ ਕਰਦੇ ਹਾਂ ਇੱਕ ਅਜਿਹੀ ਫਿਲਮ ਬਾਰੇ ਜਿਹਨੂੰ ਜਿੰਨੇ ਵੀ Awards ਦਿੱਤੇ ਜਾਣ, ਉਹ ਮੈਨੂੰ ਲੱਗਦਾ ਘੱਟ ਹੀ ਹੋਣਗੇ। ਜੀ ਹਾਂ, ਮੈਂ ਗੱਲ ਕਰ ਰਹੀ ਹਾਂ ਫ਼ਿਲਮ laapataa ladies ਬਾਰੇ, ਕਿਉਂਕਿ ਫਿਲਮ ਨੇ ਬਲੌਕਬਸਟਰ ਹਿੱਟ ਕਮਾਈ ਕੀਤੀ ਸੀ ਤੇ ਫੈਨਸ ਇਸ ਫਿਲਮ ਨੂੰ ਬੇਹੱਦ ਪਸੰਦ ਕਰ ਰਹੇ ਸੀ। ਹੁਣ ਤੱਕ ਵੀ ਫੈਨਸ ਇਸ ਫਿਲਮ ਦੀ ਵੇਟ ਕਰ ਰਹੇ ਨੇ ਕਿ ਸ਼ਾਇਦ ਇਸ ਦਾ ਸੀਕੁਅਲ ਵੀ ਬਣੇ ਜਾਂ ਫਿਰ ਪੁਰਾਣੇ ਪਾਰਟ ਨੂੰ ਹੀ ਲੋਕ ਦੇਖ ਦੇਖ ਕੇ ਇੰਜੋਏ ਕਰ ਰਹੇ ਨੇ। ਕਿਰਨ ਰਾਓ ਦੀ ਇਸ ਫਿਲਮ ਨੇ ਇਸ ਸਾਲ ਦੇ 70 ਵੇਂ Film Fare Awards ਵਿੱਚ ਵੱਡਾ ਕਮਾਲ ਕੀਤਾ ਹੈ। ਫਿਲਮ ਨੇ ਇੱਕ ਨਹੀਂ, ਪੂਰੇ ਤੇਰਾਂ Awards ਜਿੱਤੇ ਨੇ ਤੇ ਕਿਰਨ ਰਾਓ ਨੂੰ ਮਿਲਿਆ ਬੈਸਟ ਡਾਇਰੈਕਟਰ ਦਾ ਖਿਤਾਬ। ਕਹਿਣ ਦਾ ਮਤਲਬ ਹੈ, ਲਾਪਤਾ ਤਾਂ ਸਿਰਫ ਨਾਮ 'ਚ ਸੀ, ਪਰ ਇੱਥੇ ਸਭ ਕੁਝ ਮਿਲ ਗਿਆ ਹੈ, ਤਾਲੀਆਂ ਵੀ, ਸ਼ੋਹਰਤ ਵੀ ਤੇ ਇੱਜ਼ਤ ਵੀ। ਅਵਾਰਡ ਸਮਾਰੋਹ ਹੋਇਆ ਸੀ ਅਹਿਮਦਾਬਾਦ ਦੇ ਈਕੇ ਅਰੀਨਾ 'ਚ, ਜਿੱਥੇ ਸ਼ੋਅ ਹੋਸਟ ਕੀਤਾ ਸੀ ਬਾਲੀਵੁੱਡ ਦੇ ਕਿੰਗ ਖਾਨ ਯਾਨੀ ਸ਼ਾਹਰੁਖ ਖਾਨ ਨੇ, ਫਿਲਮ ਮੇਕਰ ਕਰਨ ਜੌਹਰ ਤੇ ਐਂਕਰ ਮਨੀਸ਼ ਪੌਲ ਨੇ। ਤਿੰਨਾਂ ਨੇ ਮਿਲ ਕੇ ਸ਼ਾਮ ਨੂੰ ਬਣਾ ਦਿੱਤਾ ਸੀ ਫੁੱਲ ਔਨ ਐਂਟਰਟੇਨਮੈਂਟ ਪੈਕਡ, ਜਿੱਥੇ ਗਲੈਮਰ ਵੀ ਸੀ, ਮਜ਼ਾਕ ਵੀ ਤੇ ਦਿਲ ਛੂਹਣ ਵਾਲੇ ਮੂਮੈਂਟ ਵੀ। laapataa ladies kiranrao ਦੀ ਡਾਇਰੈਕਸ਼ਨ 'ਚ ਬਣੀ ਇਹ ਫਿਲਮ ਇੱਕ ਸਾਦੀ ਪਰ ਖੂਬਸੂਰਤ ਕਹਾਣੀ ਸੀ, ਜੋ ਪਿੰਡ ਦੀਆਂ ਔਰਤਾਂ, ਉਹਨਾਂ ਦੇ ਸੁਪਨੇ ਅਤੇ ਆਤਮ ਵਿਸ਼ਵਾਸ ਨੂੰ ਦਿਖਾਉਂਦੀ ਹੈ। ਫਿਲਮ ਦੀ ਕਹਾਣੀ ਨੇ ਹਰ ਦਿਲ ਨੂੰ ਛੂਹ ਲਿਆ ਸੀ।